ਆਪਣਾ ਸਾਨੂੰ ਇੱਕ ਆਦਮੀ ਜਿਹੜਾ ਵਾ ਡਰੇਨ ਦੇ ਨਾਲ ਨਾਲ ਆਉਂਦਾ ਵਿਖਾਈ ਦਿੱਤਾ ਜੋ ਪੁਸਪਾਰਟੀ ਵਿੱਚ ਖਿਸਕਣ ਲੱਗਾ ਤੇ ਜਿਸ ਨੂੰ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ ਤੇ ਮੌਕੇ ਤੇ ਡੀਐਸਪੀ ਸਰਦਾਰ ਰਕਵਿੰਦਰ ਸਿੰਘ ਜੀ ਭਾਏ ਜਿਨ੍ਹਾਂ ਦੇ ਹਾਜ਼ਰੀ ਵਿੱਚ ਇਹਦੇ ਕੋਲੋਂ 500 ਗ੍ਰਾਮ ਤੇ ਕਰੀਬ ਹਾਂਜੀ ਜੋ ਵੇਟ ਕਰਨ ਤੇ 470 ਗ੍ਰਾਮ ਬਰਾਮ ਕੋਈ ਤੇ ਦਰਸ਼ਕਾਂ ਤੋਂ ਬਾਅਦ ਅੱਜ ਮਾਨਜੋਗ ਅਦਾਲਤ ਵਿੱਚ ਪੇਸ਼ ਕਰਾਂਗੇ ਇਹਦੇ ਵਿਗਿਆਈ ਨਾਲ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਸ ਤੋਂ ਲੈ ਕੇ ਕਿੱਥੋਂ ਥੋੜਾ ਥਾਨੂੰ ਹੁਣ ਪਤਾ ਪੁਸ਼ਕਸ਼ ਤੋਂ ਮੁਰਲੀ ਪੁਸ਼ਕਸ਼ ਤੋਂ ਪਤਾ ਲੱਗਾ ਕਿ ਇਹਦੇ ਪਾਕਿਸਤਾਨ ਦੇ ਨਾਲ ਲਿੰਕ ਹਨ ਪੱਖਾਂ ਦੇ ਸਮਰਥਨ ਇਹ ਅਸਲ ਦੇ ਵਿੱਚ ਲੈਬੋਰੀ ਦਾ ਕੰਮ ਕਰਦਾ ਸੀ ਇਹਦੀ ਆੜ ਦੇ ਵਿੱਚ ਜਿਹੜਾ ਆ ਇਹ ਨਾਲ ਦੇ ਨਾਲ ਇਹ ਨਸ਼ੇ ਦਾ ਧੰਦਾ ਵੀ ਕਰਦਾ ਸੀ ਸਰ ਮਾਨਯੋਗ ਐਸਐਸਪੀ ਸ੍ਰੀ ਚਰਨਜੀਤ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਰੂਲਰ ਅਤੇ ਟੀਐਸਪੀ ਅਟਾਰੀ ਤੇ ਮੋਕ ਅਫਸਰ ਸਾਹਿਬ ਦੀ ਅਗਵਾਈ ਹੇਠਾਂ ਦੇ ਸਮਾਜ ਰੋਧੀ ਅੰਸਰਾਂ ਖਿਲਾਫ ਇਹ ਨਸ਼ੇ ਦੀ ਮੈਂ ਵਿਡੀਓ ਸੀ ਜੋ ਉਸ ਸਮੇਂ ਸਾਨੂੰ ਭਾਰੀ ਸਫਲਤਾ ਮਿਲੀ ਜਦੋਂ ਅਸੀਂ ਪੋਲਵਰਤਨ ਕਲਾ ਤੇ ਮੌਜੂਦ ਸੀ ਕਿ ਆਪਣਾ ਸਾਨੂੰ ਇੱਕ ਆਦਮੀ ਜਿਹੜਾ ਵਾ ਡਰੇਨ ਦੇ ਨਾਲ ਨਾਲ ਆਉਂਦਾ ਬਖਾਈ ਦਿੱਤਾ ਜੋ ਪੁਲਸ ਪਾਰਟੀ ਵੇਖ ਕੇ ਖਿਸਕਣ ਲੱਗਾ ਤੇ ਜਿਸ ਨੂੰ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ ਤੇ ਮੌਕੇ ਤੇ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜੀ ਆਏ ਜਿਨ੍ਹਾਂ ਦੇ ਹਾਜ਼ਰੀ ਵਿੱਚ ਇਹਦੇ ਕੋਲੋਂ 500 ਗ੍ਰਾਮ ਦੇ ਕਰੀਬ ਹਾਂਜੀ ਜੋ weight ਕਰਨ ਤੇ 470 ਗ੍ਰਾਮ ਬਰਾਮਦ ਹੋਈ ਤੇ 70 ਗ੍ਰਾਮ ਜਿਹੜਾ ਵਾ ਮੈਸਟ ਮਟੀਰੀਅਲ ਬਰਾਮਦ ਹੋਇਆ ਤੇ ਬਾਅਦ ਪੁਸ਼ਗੋਸ਼ ਮਕਦਮਾ ਨੰਬਰ 304 ਦੋਸ਼ੀ ਦੇ ਖਿਲਾਫ ਦਰਜਿਸਟਰ ਕੀਤਾ ਗਿਆ ਤੇ ਦਰਸ਼ਕਾਂ ਨੂੰ ਤੋਂ ਬਾਅਦ ਅੱਜ ਮਾਨਜੋਗ ਅਦਾਲਤ ਵਿੱਚ ਪੇਸ਼ ਕਰਾਂਗੇ ਇਹਦੇ ਡਿਗਾਈ ਨਾਲ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਸ ਇਥੋਂ ਲੈ ਕੇ ਆ ਇਥੋਂ ਥੋੜਾ ਹਨ ਹੁਣ ਪਤਾ ਪੁਸ਼ਕਸ਼ ਤੋਂ ਮੁਰਲੀ ਪੁਸ਼ਕਸ਼ ਤੋਂ ਪਤਾ ਲੱਗਾ ਕਿ ਇਹਦੇ ਪਾਕਿਸਤਾਨ ਦੇ ਨਾਲ ਲਿੰਕ ਹਨ ਪਾਕਿਸਤਾਨ ਦੇ ਸਮਰੱਥਨ ਇਸ ਬਾਰੇ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਉਹਨਾਂ ਕੋਲ ਰਿਮਾਰਕ ਹਾਸਲ ਕਰਕੇ ਅਗਲੀ ਜਿਹੜੀ ਬੰਦ ਕਾਨੂੰਨੀ ਕਰੇ ਹਾਂ ਅਜੇ ਜਿਹੜੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ ਉਹਦੇ ਤੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਅਸਲ ਦੇ ਵਿੱਚ ਲੈਬੋਰੀਟਰੀ ਦਾ ਕੰਮ ਕਰਦਾ ਸੀ ਇਹਦੀ ਆਰਟ ਦੇ ਵਿੱਚ ਜਿਹੜਾ ਆ ਇਹ ਨਾਲ ਦੇ ਨਾਲ ਇਹ ਨਸ਼ੇ ਦਾ ਧੰਦਾ ਵੀ ਕਰਦਾ ਸੀ ਨਹੀਂ ਅਜੇ ਤੱਕ ਤੇ ਕੋਈ ਗੱਲ ਸਾਹਮਣੇ ਨਹੀਂ ਆਈ ਕੋਈ ਇਹ ਮੈਨੂੰ 5 ਮਹੀਨੇ ਦੇ ਕਰੀਬ ਲੱਗੇ ਪਗ ਹੋ ਗਿਆ ਜੇ ਇੱਥੇ ਲੱਗੇ ਤਾਂ ਕਰੀਬ 6 ਕਿਲੋ ਦੇ ਕਰੀਬ ਰਿਕਵਰੀ ਕਰ ਲਈ ਹੈ ਜੀ ਮੈਂ ਤੇ ਕਰੀਬ 9 ਤੋਂ 10 ਦੇ ਵਿੱਚ ਵਿੱਚ ਪਰਚੇ ਦਰਜ ਕੀਤੇ ਆ ਇਹਦੇ ਸਾਰੇ ਪੱਤੇ ਦਰਜ ਕਰ ਦਿੱਤਾ ਆ ਇਹਦੇ ਖਿਲਾਫ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਦੇ ਫਰਦਰ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਪਤਾ ਕਰਾਂਗੇ ਕਿ ਕਿਹੜੇ ਕਿਹੜੇ ਸਮਗਲ ਰੈਦਨਾ ਹੋਰ ਮਿਕਸ ਅਪ ਹੋਏ ਆ ਤੇ ਇਥੋਂ ਲੋਕਲ ਸਵਾਲਰ ਕਿਹੜੇ ਆ ਤੇ ਕਿੱਥੇ ਕਿੱਥੇ ਸਪਲਾਈ ਦੇਣੀ ਸੀ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਜੋ ਸੀਨੀਅਰ ਅਫਸਰ ਵਾਲੋ ਹਦਾਇਤਾਂ ਆਈਆਂ ਕਿ ਇਹਨਾਂ ਨੂੰ ਖੇਡਾਂ ਵਿੱਚ ਰੁਚੀ ਰੱਖਣੀ ਚਾਹੀਦੀ ਆ ਨਸ਼ਾ ਬਹੁਤ ਮਾੜਾ ਆ ਘਾਤਕ ਆ ਘਾਤਕ ਸਭ ਤੋਂ ਮਾਰੂ ਨਸ਼ਾ ਇਹ ਆ ਫਿਰ ਹੁੰਦਾ ਜਿਹੜਾ ਇਹੋ ਇਹਨਾਂ ਨੂੰ ਕੁਝਿਤ ਕੀਤਾ ਜਾਂਦਾ ਹੈ ਕਿ ਤੁਸੀਂ ਵੱਧ ਤੋਂ ਵੱਧ ਪ੍ਰੇਰਿਤ ਕਰੋ ਖੇਡਾ ਕਰੋ ਇਹਨੂੰ ਨਸ਼ਾ ਛੱਡੋ ਆਪਣਾ ਸਾਨੂੰ ਇੱਕ ਆਦਮੀ ਜਿਹੜਾ ਵਾ ਡਰੇਨ ਦੇ ਨਾਲ-ਨਾਲ ਆਉਂਦਾ ਵਿਖਾਈ ਦਿੱਤਾ ਜੋ ਪੁਸਪਾਰਟੀ ਵਿੱਚ ਖਿਸਕਣ ਲੱਗਾ ਤੇ ਜਿਸ ਨੂੰ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ ਤੇ ਮੌਕੇ ਤੇ ਡੀਐਸਪੀ ਸਰਦਾਰ ਰਕਵਿੰਦਰ ਸਿੰਘ ਜੀ ਭਾਏ ਇਨਾਂ ਦੇ ਹਾਇਰੀ ਵਿੱਚ ਇਹਦੇ ਕੋਲੋਂ 500 ਗ੍ਰਾਮ ਤੇ ਕਰੀਬ ਹਾਂਜੀ ਜੋ ਵੇਟ ਕਰਨ ਤੇ 470 ਗ੍ਰਾਮ ਬਰਾਮਦ ਹੋਏ ਤੇ ਦਰਸ਼ਕਾਂ ਤੋਂ ਬਾਅਦ ਅੱਜ ਮਾਨਜੋਗ ਅਦਾਲਤ ਵਿੱਚ ਪੇਸ਼ ਕਰਾਂਗੇ ਇਹਦੇ ਵਿਗਿਆਈ ਨਾਲ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਸ ਇਥੋਂ ਲੈ ਕੇ ਆ ਇਥੋਂ ਥੋੜਾ ਸਾਨੂੰ ਹੁਣ ਪਤਾ ਪੁਸ਼ਕਸ਼ ਤੋਂ ਮੁਰਲੀ ਪੁਸ਼ਕਸ਼ ਤੋਂ ਪਤਾ ਲੱਗਾ ਕਿ ਇਹਦੇ ਪਾਕਿਸਤਾਨ ਦੇ ਨਾਲ ਲਿੰਕ ਹਨ ਪਾਕਿਸਤਾਨ ਦੇ ਸਮਰਥਨ ਨਾਲ ਅਸਲ ਦੇ ਵਿੱਚ ਲੈਬਾਰਟਰੀ ਦਾ ਕੰਮ ਕਰਦਾ ਸੀ ਇਹਦੀ ਆੜ ਦੇ ਵਿੱਚ ਜਿਹੜਾ ਆ ਇਹ ਨਾਲ ਦੇ ਨਾਲ ਇਹ ਨਸ਼ੇ ਦਾ ਧੰਦਾ ਵੀ ਕਰਦਾ ਸੀ ਹਾਂਜੀ ਸਰ ਮਾਨਯੋਗ ਐਸਐਸਪੀ ਸ੍ਰੀ ਚਰਨਜੀਤ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਰੂਲਰ ਅਤੇ ਟੀਐਸਪੀ ਊਟਾਰੀ ਤੇ ਮੋਕ ਅਫਸਰ ਸਾਹਿਬ ਦੀ ਅਗਵਾਈ ਹੇਠਾਂ ਦੇ ਸਮਾਜ ਰੋਧੀ ਅੰਸਰਾਂ ਖਿਲਾਫ ਇਹ ਨਸ਼ੇ ਦੀ ਮੈਂ ਵਿਡੀਓ ਸੀ ਜੋ ਉਸ ਸਮੇਂ ਸਾਨੂੰ ਭਾਰੀ ਸਫਲਤਾ ਮਿਲੀ ਜਦੋਂ ਅਸੀਂ ਪੌਲਵਤਨ ਕਲਾ ਤੇ ਮੌਜੂਦ ਸੀ ਕਿ ਆਪਣਾ ਸਾਨੂੰ ਇੱਕ ਆਦਮੀ ਜਿਹੜਾ ਵਾ ਡਰੇਨ ਦੇ ਨਾਲ-ਨਾਲ ਆਉਂਦਾ ਬਖਾਈ ਦਿੱਤਾ ਜੋ ਪੁਲਸ ਪਾਰਟੀ ਨੂੰ ਦੇਖ ਕੇ ਖਿਸਕਣ ਲੱਗਾ ਤੇ ਜਿਸ ਨੂੰ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ ਤੇ ਮੌਕੇ ਤੇ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜੀ ਆਏ ਜਿਨ੍ਹਾਂ ਦੇ ਹਾਇਰੀ ਵਿੱਚ ਇਹਦੇ ਕੋਲੋਂ 500 ਗ੍ਰਾਮ ਦੇ ਕਰੀਬ ਹਾਂਜੀ ਜੋ ਵੇਟ ਕਰਨ ਤੇ 470 ਗ੍ਰਾਮ ਬਰਾਮਦ ਹੋਈ ਤੇ 70 ਗ੍ਰਾਮ ਜਿਹੜਾ ਵਾ ਮੈਸਟ ਮਟੀਰੀਅਲ ਬਰਾਮਦ ਹੋਇਆ ਤੇ ਬਾਦ ਪੁਸ਼ਕਸ਼ ਮਕਦਮਾ ਨੰਬਰ 304 ਦੋਸ਼ੀ ਦੇ ਖਿਲਾਫ ਦਰਜਿਸਟਰ ਕੀਤਾ ਗਿਆ ਤੇ ਦਰਸ ਕਰਨ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਇਹਦੇ ਡਿਗਾਈ ਨਾਲ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਸ ਇਥੋਂ ਲੈ ਕੇ ਆ ਇਥੋਂ ਥੋੜਾ ਥੋੜਾ ਹੁਣ ਪਤਾ ਪੁਸ਼ਕਸ਼ ਤੋਂ ਮੁਰਲੀ ਪੁਸ਼ਕਸ਼ ਤੋਂ ਪਤਾ ਲੱਗਾ ਕਿ ਇਹਦੇ ਪਾਕਿਸਤਾਨ ਦੇ ਨਾਲ ਲਿੰਕ ਹਨ ਪਾਕਿਸਤਾਨ ਦੇ ਸਮਗਰਾਂ ਨਾਲ ਇਸ ਬਾਰੇ ਮਾਨ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਉਹਨਾਂ ਕੋਲ ਰਿਮਾਰਡ ਹਸ ਕਰਕੇ ਅਗਲੀ ਜਿਹੜੀ ਬੰਦ ਕਾਨੂੰਨੀ ਕਰੇ ਹਾਂ ਅਜੇ ਜਿਹੜੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ ਉਹਦੇ ਤੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਅਸਲ ਦੇ ਵਿੱਚ ਲੈਬੋਰੀਟਰੀ ਦਾ ਕੰਮ ਕਰਦਾ ਸੀ ਇਹਦੀ ਆਰਟ ਦੇ ਵਿੱਚ ਜਿਹੜਾ ਆ ਇਹ ਨਾਲ ਦੇ ਨਾਲ ਇਹ ਨਸ਼ੇ ਦਾ ਧੰਦਾ ਵੀ ਕਰਦਾ ਸੀ ਨਹੀਂ ਅਜੇ ਤੱਕ ਤੇ ਕੋਈ ਗੱਲ ਸਾਹਮਣੇ ਨਹੀਂ ਆਈ ਕੋਈ ਤੀਬ ਮੈਨੂੰ 5 ਮਹੀਨੇ ਦੇ ਕਰੀਬ ਲੱਗੇ ਪਗ ਹੋ ਗਿਆ ਜੀ ਇੱਥੇ ਲੱਗੇ ਤਕਰੀਬ 6 ਕਿਲੋ ਦੇ ਕਰੀਬ ਰਿਕਵਰੀ ਕਰ ਲਈ ਹੈ ਜੀ ਮੈਂ ਤੇ ਕਰੀਬ 9 ਤੋਂ 10 ਦੇ ਵਿੱਚ ਵਿੱਚ ਪਰਚੇ ਦਰਜ ਕੀਤੇ ਆ ਇਹਦੇ ਸਾਰੇ ਪਰਚਾ ਦਰਜ ਕਰ ਦਿੱਤਾ ਆ ਇਹਦੇ ਖਿਲਾਫ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਦੇ ਫਰਦਰ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਪਤਾ ਕਰਾਂਗੇ ਕਿ ਕਿਹੜੇ ਕਿਹੜੇ ਸਮਗਲ ਰੇਦਨਾ ਹੋਰ ਮਿਕਸ ਅਪ ਹੋਏ ਆ ਤੇ ਇਥੋਂ ਲੋਕਲ ਸਵਾਲਰ ਕਿਹੜੇ ਆ ਤੇ ਕਿੱਥੇ ਕਿੱਥੇ ਸਪਲਾਈ ਦੇਣੀ ਸੀ ਮੈਂ ਇਹੋ ਮੈਸੇਜ ਦੇਣਾ ਚਾਹੁੰਨਾ ਜੋ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਆਈਆਂ ਕਿ ਇਹਨਾਂ ਨੂੰ ਖੇਡਾਂ ਵਿੱਚ ਰੁਚੀ ਰੱਖਣੀ ਚਾਹੀਦੀ ਆ ਨਸ਼ਾ ਬਹੁਤ ਮਾੜਾ ਆ ਘਾਤਕ ਆ ਘਾਤਕ ਸਭ ਤੋਂ ਮਾਰੂ ਨਸ਼ਾ ਇਹ ਆ ਫਿਰ ਹੁੰਦਾ ਜਿਹੜਾ ਇਹੋ ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਤੁਸੀਂ ਵੱਧ ਤੋਂ ਵੱਧ ਪ੍ਰੇਰਿਤ ਕਰੋ ਖੇਡਾ ਕਰੋ ਇਹਨੂੰ ਨਸ਼ਾ ਛੱਡੋ